ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Robby Atwal ਤੇ ਜਿਹੜਾ ਅੱਜ ਮੈਂ Song ਗਾਉਣ ਜਾ ਰਹੀ ਹਾਂ, ਇਹ ਪਰਸਨਲੀ ਮੇਰੇ ਦਿਲ ਦੇ ਬਹੁਤ ਕਰੀਬ ਹੈ ਤੇ ਇਹਨੂੰ ਲਿਖਿਆ ਹੈ ਮਨੀ ਸ਼ੇਰੋ ਨੇ, ਜੋ ਕਿ ਬਹੁਤ ਸੋਹਣਾ ਲਿਖਦੇ ਨੇ। ਤੇ Song ਉਹਨਾਂ ਸਾਰੇ ਲੋਕਾਂ ਨੂੰ ਮੈਂ ਡੈਡੀਕੇਟ ਕਰਨਾ ਚਾਹੁੰਦੀ ਹਾਂ ਜੋ ਆਪਣੀ ਆਪਣੀ ਫੀਲਡ ਦੇ ਵਿੱਚ ਮਿਹਨਤ ਕਰ ਰਹੇ ਨੇ। ਹਮ, ਨਾ ਮਾੜਿਆਂ ਦਿਨਾਂ ਦਾ ਮੈਨੂੰ ਕੋਈ ਅਫਸੋਸ, ਸਾਫ ਸੁਥਰੀ ਤੇ ਉੱਚੀ ਸਦਾ ਰੱਖਦੀ ਆਂ ਸੋਚ। ਨਾ ਮਾੜਿਆਂ ਦਿਨਾਂ ਦਾ ਮੈਨੂੰ ਕੋਈ ਅਫਸੋਸ, ਸਾਫ ਸੁਥਰੀ ਤੇ ਉੱਚੀ ਸਦਾ ਰੱਖਦੀ ਆਂ ਸੋਚ। ਸਾਹ ਜਿੰਨਾ ਚਿਰ ਚੱਲੂ ਮਾੜੇ ਟਾਈਮ ਨਾਲ ਲੜੂ, ਜਿੰਨਾ ਚਿਰ ਚੱਲੂ ਮਾੜੇ ਟਾਈਮ ਨਾਲ ਲੜੂ, ਅਜੇ ਮਿਹਨਤਾਂ ਤੇ ਜ਼ੋਰ ਉਸ ਰੱਬ ਹੱਥ ਡੋਰ, ਜਦੋਂ ਗੁੱਡੀ ਸਾਡੀ ਚੜੂ ਨਾਲ ਦੁਨੀਆ ਵੀ ਖੜੂ। ਮਿਹਨਤਾਂ ਤੇ ਜ਼ੋਰ ਉਸ ਰੱਬ ਹੱਥ ਡੋਰ, ਜਦੋਂ ਗੁੱਡੀ ਸਾਡੀ ਚੜੂ ਨਾਲ ਦੁਨੀਆ ਵੀ ਖੜੂ। ਉਹ ਬਾਰਾਂ ਸਾਲ ਬਾਅਦ ਰੱਬ ਰੂੜੀ ਦੀ ਵੀ ਸੁਣੇ, ਹੋ ਜਾਣੇ ਪੂਰੇ ਜਿਹੜੇ ਖਾਬ ਸੀ ਮੈਂ ਬੁਣੇ। ਉਹ ਬਾਰਾਂ ਸਾਲ ਬਾਅਦ ਰੱਬ ਰੂੜੀ ਦੀ ਵੀ ਸੁਣੇ, ਹੋ ਜਾਣੇ ਪੂਰੇ ਜਿਹੜੇ ਖਾਬ ਸੀ ਮੈਂ ਬੁਣੇ। ਜਿਹਨੇ ਤੁਰਨਾ ਸਿਖਾਇਆ ਬਾਂਹ ਡਿੱਗਦੇ ਦੀ ਫੜੂ, ਤੁਰਨਾ ਸਿਖਾਇਆ ਬਾਂਹ ਡਿੱਗਦੇ ਦੀ ਫੜੂ, ਅਜੇ ਮਿਹਨਤਾਂ ਤੇ ਜ਼ੋਰ ਉਸ ਰੱਬ ਹੱਥ ਡੋਰ, ਜਦੋਂ ਗੁੱਡੀ ਸਾਡੀ ਚੜੂ ਨਾਲੇ ਦੁਨੀਆ ਵੀ ਖੜੂ। ਮਿਹਨਤਾਂ ਤੇ ਜ਼ੋਰ ਉਸ ਰੱਬ ਹੱਥ ਡੋਰ, ਜਦੋਂ ਗੁੱਡੀ ਸਾਡੀ ਚੜੂ ਨਾਲੇ ਦੁਨੀਆ ਵੀ ਖੜੂ। Thank you so much ਦੋਸਤੋ, ਜੇ ਤੁਹਾਨੂੰ ਮੇਰਾ Song ਇਹ ਪਸੰਦ ਆਇਆ ਤਾਂ ਤੁਸੀਂ ਪਲੀਜ਼ ਸ਼ੇਅਰ ਜ਼ਰੂਰ ਕਰਿਓ। Thank you so much.